ਲੋਕ ਆਪਣੇ ਜਨਮ ਦਿਨ ਮਨਾਉਂਦੇ ਨੇ, ਵੱਡੀਆਂ ਲੋਕ ਆਪਣੇ ਜਨਮ ਦਿਨ ਮਨਾਉਂਦੇ ਨੇ, ਵੱਡੀਆਂ ਵੱਡੀਆਂ ਪਾਰਟੀਆਂ ਕਰਦੇ ਨੇ, ਹੋਟਲਾਂ 'ਚ ਜਾਂਦੇ ਨੇ, ਪਰ ਇੱਕ ਨਵਾਂ ਉਪਰਾਲਾ, ਇੱਕ ਨਵੀਂ ਸੋਚ ਲੈ ਕੇ ਨੌਜਵਾਨਾਂ ਨੇ ਉੱਦਮ ਕੀਤਾ। ਆਪਦੇ ਯਾਰ ਮਿੱਤਰ ਦੇ ਜਨਮ ਦਿਨ ਤੇ ਬੂਟਿਆਂ ਦਾ, ਦਰਖਤਾਂ ਦਾ, ਰੁੱਖਾਂ ਦਾ ਵਿਕਾਸ ਕਰਨ ਵਾਸਤੇ ਇੱਥੇ ਵੇਖੋ ਛੋਟੇ ਛੋਟੇ ਬੂਟਿਆਂ ਦਾ ਲੰਗਰ ਲਾਇਆ। ਆਉਂਦੇ ਜਾਂਦੇ ਰੋਡ ਤੇ ਜਿੰਨੇ ਵੀ ਲੰਘਦੇ ਨੇ ਉਹਨਾਂ ਨੂੰ ਬੂਟੇ ਪ੍ਰੋਵਾਈਡ ਕਰਾਉਂਦੇ ਨੇ, ਉਹਨਾਂ ਦਾ ਬੂਟਿਆਂ ਦਾ ਲੰਗਰ ਲਾਇਆ ਹੋਇਆ। ਪੂਰੀ ਗੱਲਬਾਤ ਕੀ ਹੈ, ਤੁਹਾਡੇ ਨਾਲ ਗੱਲਬਾਤ ਕਰਾਉਣੇ ਆ। ਸਾਰੇ ਸੱਜਣ ਮਿੱਤਰ ਇੱਥੇ ਇਕੱਠੇ ਹੋਏ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਲੋਕ ਖਰਚਾ ਕਰਦੇ ਨੇ, ਆਪਦੇ ਜਨਮ ਦਿਨ ਮਨਾਉਂਦੇ ਨੇ, ਪਰ ਅਸੀਂ ਆਪਦੇ ਮਿੱਤਰ ਦੇ ਜਨਮ ਦਿਨ ਤੇ ਵੱਖਰੀ ਤਰ੍ਹਾਂ ਦਾ ਜਨਮ ਦਿਨ ਮਨਾਇਆ, ਬੂਟੇ ਵੰਡ ਕੇ ਜਨਮ ਦਿਨ ਮਨਾਇਆ। ਬਾਈ ਜੀ, ਕਿਹਦਾ ਜਨਮ ਦਿਨ ਆ ਜੀ?
ਬਾਈ ਦਾ ਸਾਡਾ ਜੀ।
ਅੱਜ ਮੁੰਡੇ ਦਾ ਜਨਮ ਦਿਨ ਆ।
ਹਾਂਜੀ।
ਬੜਾ ਵੱਖਰੇ ਤਰੀਕੇ ਦਾ ਜਨਮ ਦਿਨ ਮਨਾਇਆ ਤੁਸੀਂ ਅੱਜ।
ਬਾਈ ਜੀ, ਲੋਕ ਜਿਵੇਂ ਆਪਣੇ ਜਨਮ ਦਿਨ ਤੇ ਵੇਸਟੇਜ ਕਰਦੇ ਨੇ ਹੋਟਲਾਂ ਦੇ ਵਿੱਚ, ਕੇਕ ਕੂਕ ਜਾਂ ਕੁਝ ਵੀ, ਜਿਹੜੀ ਚੀਜ਼ਾਂ ਦਾ ਅਸੀਂ ਨਾਂ ਵੀ ਨਹੀਂ ਲੈਣਾ ਚਾਹੁੰਦੇ, ਉਹ ਚੀਜ਼ਾਂ ਨਾਲ ਆਪਣੇ ਪੈਸਿਆਂ ਦਾ ਵੇਸਟੇਜ ਕਰਦੇ ਨੇ। ਉਸੇ ਤਰੀਕੇ ਨਾਲ ਸਾਡੇ ਨੌਜਵਾਨ ਮੁੰਡੇ ਨੇ, ਇਸ ਨੇ ਬੂਟੇ ਲਾ ਕੇ 8-10 ਹਜ਼ਾਰ ਬੂਟਾ ਲਾਇਆ, ਜਿਹਦੇ ਵਿੱਚ ਸਾਡਾ ਜਿਹੜਾ ਪਟਿਆਲਾ ਹਰਾ ਭਰਾ ਹੋ ਜਾਊਗਾ।
ਬਿਲਕੁਲ
ਨਾਲੇ ਬੂਟੇ ਦੇਣ ਦੇ ਨਾਲ ਨਾਲ ਅਸੀਂ ਹਰੇਕ ਨੂੰ ਇਹ ਵੀ ਰਿਕੁਐਸਟ ਕਰ ਰਹੇ ਹਾਂ, ਬਾਈ ਜਿਹੜਾ ਬੂਟਾ ਲੈ ਕੇ ਜਾਓਗੇ ਉਹਨੂੰ ਪਾਲਿਓ, ਉਹਦੀ ਪਰਵਰਿਸ਼ ਕਰਿਓ ਬੱਚਿਆਂ ਵਾਂਗੂ, ਜ਼ਿੰਮੇਵਾਰੀ, ਨਾ ਕਿ ਲੈ ਗਏ ਤੇ ਲਾਤਾ ਤੇ ਪਾਣੀ ਮੀਂਹ ਨਾਲ ਹੋ ਗਿਆ ਤੇ ਨਹੀਂ।
ਬਿਲਕੁਲ, ਜ਼ਿੰਮੇਵਾਰੀ ਸਮਝ ਕੇ। ਹਾਂ
ਉਸ ਤੋਂ ਬਾਅਦ ਅਸੀਂ ਇਹ ਰਿਕੁਐਸਟ ਵੀ, ਸਾਡੀ ਟੀਮ ਲੱਗੀ ਹੋਈ ਹੈ ਸਾਰੀ, ਤੇ ਜਿਹੜਾ ਇਹ ਬੂਟਿਆਂ ਦੇ ਨਾਲ ਜਿਹੜੇ ਸਰਹੰਦ ਰੋਡ ਤੇ ਬੂਟੇ ਕੱਟੇ ਜਾ ਰਹੇ ਨੇ, ਮੈਨੂੰ ਉਹਨਾਂ ਦੀ ਗਿਣਤੀ ਨਹੀਂ ਪਤਾ, ਬਟ ਇਹ ਬੂਟੇ ਲਾਉਣ ਦੇ ਨਾਲ ਉਹ ਬੂਟਿਆਂ ਦੀ ਪੂਰਤੀ ਜ਼ਰੂਰ ਹੋ ਸਕਦੀ ਹੈ।
ਹਾਂ ਹਾਂ, ਬਿਲਕੁਲ ਜੀ, ਬਿਲਕੁਲ।
ਇਹੋ ਜਿਹੇ ਉਪਰਾਲੇ ਜੇ ਸਾਰੇ ਮੁੰਡੇ ਕਰਨ, ਸਾਲ ਦੇ ਵਿੱਚ 12 ਮਹੀਨੇ ਨੇ, 12 ਮਹੀਨਿਆਂ ਦੇ ਵਿੱਚ ਜੇ ਇੱਕ ਇੱਕ ਵਾਰੀ ਵੀ ਕੋਈ ਬੱਚਾ ਕਰੇ ਤਾਂ ਸਾਡੇ ਉਹ ਬੂਟਿਆਂ ਦੀ ਭਰਪਾਈ ਹੋ ਸਕਦੀ ਹੈ।
ਭਰਪਾਈ ਹੋ ਸਕਦੀ। ਬਿਲਕੁਲ ਸਹੀ ਗੱਲ ਤੁਹਾਡੀ। ਨੌਜਵਾਨ ਦੀ ਬਹੁਤ ਸੋਹਣੀ ਸੋਚ ਹੈ ਜੀ।
ਬਹੁਤ ਵਧੀਆ ਸੋਚ ਹੈ ਜੀ, ਸਾਰੇ ਨੌਜਵਾਨਾਂ ਨੂੰ ਇਸ ਸੋਚ 'ਤੇ ਪਹਿਰਾ ਦੇਣਾ ਚਾਹੀਦਾ ਔਰ ਜੋ ਵੀ ਇੱਥੋਂ ਲੈ ਕੇ ਬੂਟੇ ਜਾ ਰਹੇ ਨੇ, ਉਹਨਾਂ ਨੂੰ ਆਪਣੇ ਬੱਚਿਆਂ ਵਾਂਗੂ ਪਾਲਣਾ ਚਾਹੀਦਾ, ਵਾਤਾਵਰਨ 'ਚ ਸੁਧਾਰ ਆਊਗਾ।
ਹਾਂ
ਅਸੀਂ ਸਰਕਾਰ ਨੂੰ ਵੀ ਰਿਕੁਐਸਟ ਕਰਦੇ ਹਾਂ, ਜੋ ਸਰਹੰਦ ਰੋਡ ਤੋਂ ਬੂਟੇ ਪੱਟੇ ਜਾ ਰਹੇ ਨੇ, ਉਹਨਾਂ ਦਾ ਜਾਂ ਮਸ਼ੀਨਾਂ ਦੇ ਦੁਆਰਾ ਪੱਟ ਕੇ ਮਗਰ ਕੀਤੇ ਜਾਣ, ਨਹੀਂ ਉਹਨਾਂ ਦੀ ਭਰਪਾਈ ਕੀਤੀ ਜਾਵੇ, ਬੂਟੇ ਲਾਏ ਜਾਣ।
ਹਾਂ,
ਲਾਏ ਜਾ
ਬਹੁਤ ਲੋਕ ਨੇ ਜਿਨ੍ਹਾਂ ਦੇ ਜਨਮ ਦਿਨ ਮਨਾਉਣ ਦੇ ਵੱਖਰੇ ਤਰੀਕੇ ਹੁੰਦੇ ਆ। ਕਦੇ ਸ਼ਿਮਲੇ ਘੁੰਮਣ ਜਾ ਵੜੇ, ਇੱਥੇ ਦਾਰੂ ਪਿਆਲਾ ਪੀ ਲਿਆ। ਮੁੰਡੇ ਨੇ ਆਪਦੇ ਵੱਖਰੇ ਤਰੀਕੇ ਨਾਲ ਸੋਚ ਨੂੰ ਲੋਕਾਂ ਸਾਹਮਣੇ ਰੱਖਿਆ, ਬੂਟੇ ਵੰਡੇ ਆ। ਕੀ ਕਹਿਣਾ ਚਾਹੁੰਦੇ ਆ?
ਬਾਈ ਜੀ, ਇਹਨਾਂ ਦੀ ਇੱਕ ਸਭਾ ਬਣੀ ਹੋਈ ਹੈ, ਨੌਜਵਾਨ ਸਭਾ। ਇਹ ਹਰ ਇੱਕ ਮੁੰਡੇ ਦੇ, ਇਹਨਾਂ ਦਾ 200 ਮੁੰਡੇ ਦਾ ਗਰੁੱਪ ਆ। ਇਹ ਹਰ ਇੱਕ ਮੁੰਡੇ ਦੇ ਗਰੁੱਪ 'ਤੇ ਇਹਨਾਂ ਨੇ ਇਹੀ ਪ੍ਰਣ ਲਿਆ ਵੀ ਅਸੀਂ ਜਿਹੜਾ 200 ਮੁੰਡਾ ਆਪਣਾ ਜਨਮ ਦਿਨ ਇਸੇ ਤਰ੍ਹਾਂ ਬੂਟਿਆਂ ਦਾ ਪ੍ਰਸਾਦ ਵੰਡ ਕੇ ਹੀ ਮਨਾਵਾਂਗੇ, ਆਪਣੇ ਪਟਿਆਲੇ ਨੂੰ ਹਰਾ ਭਰਾ ਬਣਾਵਾਂਗੇ।
ਹਾਂ ਬਿਲਕੁਲ।
ਹਾਂਜੀ,
ਬਾਈ ਕਿਵੇਂ ਲੱਗਿਆ ਜਨਮ ਦਿਨ ਮਨਾ ਕੇ?
ਬਹੁਤ ਵਧੀਆ ਲੱਗਿਆ ਬਾਈ, ਅੱਜ ਤੱਕ ਦਾ ਸਭ ਤੋਂ ਵਧੀਆ ਕਹਿ ਸਕਦੇ ਹਾਂ ਵੀ ਜਨਮ ਦਿਨ ਰਿਹਾ।
ਹਾਂ, ਜਨਮ ਦਿਨ ਤਾਂ ਪਹਿਲਾਂ ਵੀ ਮਨਾਏ ਹੋਣਗੇ, ਇਹਦੇ 'ਚ ਵੱਖਰਾ ਕੀ ਲੱਗਿਆ?
ਹਾਂਜੀ। ਇਹ 'ਚ ਵੱਖਰਾ ਮੇਰੇ ਨਾਲ ਨਾਲ 7000 ਲੋਕਾਂ ਨੇ ਕਹਿ ਸਕਦੇ ਹਾਂ ਆਪਾਂ ਵੀ ਮੇਰਾ ਜਨਮਦਿਨ ਮਨਾਇਆ ਅਤੇ ਮੇਰੇ ਨਾਂ 'ਤੇ ਇੱਕ ਇੱਕ ਬੂਟਾ ਲਾਇਆ ਹਰ ਥਾਂ 'ਤੇ, ਹੈ ਨਾ।
ਹਾਂ
ਅਤੇ ਜਿਹੜੇ ਬੰਦੇ ਨੂੰ ਆਪਾਂ ਬੂਟਾ ਦਿੱਤਾ, ਸਾਰੇ ਜਣਿਆਂ ਨੇ ਇਹੀ ਪ੍ਰਣ ਕਰਿਆ ਵੀ ਅਸੀਂ ਇਹਨੂੰ ਪਾਲਾਂਗੇ ਅਤੇ ਇਹਦੀ ਸਾਂਭ ਸੰਭਾਲ ਕਰਾਂਗੇ। ਹਾਂਜੀ।
ਖੁਸ਼ੀ ਮਿਲੀ ਫਿਰ?
ਬਹੁਤ ਬਹੁਤ ਜ਼ਿਆਦਾ ਸਾਰੇ ਗਰੁੱਪ ਨੂੰ, ਮੈਨੂੰ ਨਹੀਂ, ਮੇਰੇ ਸਾਰੇ ਗਰੁੱਪ ਨੂੰ ਵੀ ਮਿਲੀ ਹੈ, ਸਾਰੇ ਘਰਦਿਆਂ ਨੂੰ ਮਿਲੀ ਹੈ। ਹੁਣ ਘਰਦਿਆਂ ਨੇ ਦੱਸਿਆ ਜੀ, ਬਹੁਤ ਜ਼ਿਆਦਾ ਖੁਸ਼ ਨੇ ਸਾਰੇ ਜਾਣੇ।
ਹਾਂ
ਹਾਂਜੀ।
ਆਪਦੇ ਬੱਚੇ ਦੀ ਸੋਚ ਤੋਂ ਪੂਰੇ ਸੰਤੁਸ਼ਟ ਹੈ ਜੀ ਤੁਸੀਂ?
ਬਿਲਕੁਲ ਸੰਤੁਸ਼ਟ ਹਾਂ ਜੀ। ਅਸੀਂ ਤਾਂ ਅੱਗੇ ਵੀ ਇਹੀ ਸੰਦੇਸ਼ ਦਿੰਦੇ ਹਾਂ ਵੀ ਇਸੇ ਤਰ੍ਹਾਂ ਦੇ ਉਪਰਾਲੇ ਹੁੰਦੇ ਰਹਿਣ।
ਹਾਂ ਹਾਂ ਬਿਲਕੁਲ ਜੀ। ਹੋਰ ਭਾਜੀ ਕੀ ਕਹਿਣਾ ਚਾਹੁੰਦੇ ਆ ਵੀ ਨੌਜਵਾਨਾਂ 'ਚ ਇਹੋ ਜਿਹੇ ਪ੍ਰਣ ਕਿੰਨੇ ਕੁ ਕਰਦੇ ਨੇ ਲੋਕ, ਜਾਂ ਲੋਕਾਂ ਦੇ ਇਹੋ ਜਿਹੇ ਸੁਨੇਹਾ ਕਿੰਨੇ ਕੁ ਪਹੁੰਚਾਉਂਦੇ ਨੇ?
ਬਾਈ ਇਹਨਾਂ ਨੇ ਨਾ ਹੁਣੀ ਅਸੀਂ ਬੈਠੇ ਉਰੇ ਗੱਲਾਂ ਕਰਦੇ ਸੀਗੇ, ਇਹ ਸਾਡਾ ਛੋਟਾ ਭਾਈ ਵੀ ਹੈ, ਬੱਚਾ ਵੀ ਹੈ ਪ੍ਰਿੰਸ, ਇਹਨਾਂ ਦੀ ਜਿਹੜੀ ਸੁਸਾਇਟੀ ਹੈ ਉਹਨਾਂ ਵਿੱਚੋਂ 2-3 ਜਣਿਆਂ ਨੇ ਤਾਂ ਉਰੇ ਹੀ ਪ੍ਰਣ ਲੈ ਲਿਆ ਵੀ ਅਸੀਂ ਆਪਣਾ ਜਿਹੜਾ ਜਨਮ ਦਿਨ ਆ ਰਿਹਾ ਨੈਕਸਟ, ਉਹਦੇ ਤੇ ਇਹੋ ਜਿਹਾ ਹੀ ਅਸੀਂ ਜਨਮ ਦਿਨ ਮਨਾਉਣਾ, ਵੇਸਟੇਜ ਨਹੀਂ ਕਰਨੀ ਕਿਸੇ ਚੀਜ਼ ਦੀ ਵੀ।
ਹਾਂ ਹਾਂ,
ਮਤਲਬ ਉਰੇ ਹੀ ਪ੍ਰਣ ਲੈ ਕੇ 3-4 ਜਣੇ ਤਾਂ ਉਰੇ ਤੋਂ ਪ੍ਰਣ ਲੈ ਕੇ ਗਏ ਨੇ।
ਕਿੰਨੇ ਕਿੰਨੇ ਬੂਟਿਆਂ ਦਾ ਪ੍ਰਸ਼ਾਦ ਅੱਜ ਦੇਤਾ ਜੀ ਤੁਸੀਂ?
8-10 ਹਜ਼ਾਰ ਬੂਟਿਆਂ ਦਾ ਅਸੀਂ ਵੰਡ ਚੁੱਕੇ ਹਾਂ।
ਵੰਡਦੇ ਨੇ ਤੇ ਲੋਕ ਖੁਸ਼ੀ-ਖੁਸ਼ੀ ਲੈ ਕੇ ਜਾ ਰਹੇ।
ਹਾਂ, ਖੁਸ਼ੀ ਖੁਸ਼ੀ। ਨਾਲੇ ਇਹਨਾਂ ਦੇ ਵਿੱਚ ਇਹਨਾਂ ਨੇ ਜਨਮ ਦਿਨ ਦੇ ਮੌਕੇ ਤੇ ਇੱਕ ਵੱਖਰੀ ਫਰੈਗਨੈਂਸ ਵਾਲੇ ਬੂਟੇ ਦਿੱਤੇ ਆ, ਜਿਨ੍ਹਾਂ ਨੂੰ ਚਮੇਲੀ ਦਾ ਬੂਟਾ ਕਹਿੰਦੇ ਨੇ,
ਹਾਂ
ਰਾਤ ਦੀ ਰਾਣੀ।
ਰਾਤ ਦੀ ਰਾਣੀ।
ਰਾਤ ਦੀ ਰਾਣੀ।
ਹਾਂ,
ਉਹ ਖੁਸ਼ਬੂ ਇਹ ਸਾਡੇ ਬੇਟੇ ਨੇ ਉਸ ਚੀਜ਼ ਦੀ ਪੂਰੀ ਉਹ ਵੀ ਦੱਸੀ ਹੈ ਵੀ ਜਿਉਂ-ਜਿਉਂ ਰਾਤ ਹੁੰਦੀ ਹੈ ਉਹ ਆਪਣਾ ਖੁਸ਼ਬੂ
ਖੁਸ਼ਬੂ।
ਵੰਡਦੇ ਨੇ, ਬਿਲਕੁਲ।
ਬਣਦੀ ਹੈ। ਬਹੁਤ ਵਧੀਆ ਬੂਟੇ ਨੇ ਔਰ ਉਹ ਬੂਟਾ ਹੀ ਸਾਡੇ ਕੋਲ ਬਚਿਆ ਨਹੀਂ, ਲੋਕ ਡਬਲ ਡਬਲ ਲੈ ਗਏ ਨੇ।
ਹਾਂ, ਬਿਲਕੁਲ।
ਬੜੀ ਖੁਸ਼ੀ ਹੋਈ ਸਾਨੂੰ ਤਾਂ ਇਹ ਦੇਖ ਕੇ ਨਾ, ਰੁੱਖ ਹਜ਼ਾਰ ਸੁੱਖ ਨੇ, ਰੁੱਖਾਂ ਦੇ ਹਜ਼ਾਰ ਸੁੱਖ ਨੇ।
ਬਿਲਕੁਲ ਬਿਲਕੁਲ।
ਅਸੀਂ ਸਾਰਿਆਂ ਨੂੰ ਇਹੀ ਕਹਾਂਗੇ, ਰੁੱਖ ਲਾਣ ਆਪਣੇ ਜਨਮ ਦਿਨ ਤੇ, ਐਨੀਵਰਸਰੀਆਂ ਤੇ, ਬੱਚੇ ਹੋਣ ਤੇ ਰੁੱਖ ਲਾਵਾਂਗੇ ਤਾਂ ਹੀ ਆਉਣ ਵਾਲੀ ਸਾਡੀ ਪਨੀਰੀ ਬਚੇਗੀ, ਨਹੀਂ ਤਾਂ ਬਹੁਤ ਔਖਾ ਹੋਇਆ।
ਬਿਲਕੁਲ ਜੀ,
ਇਸ ਵਾਰੀ 45 ਤੋਂ 47 ਡਿਗਰੀ ਟੈਂਪਰੇਚਰ ਆਪਾਂ ਸਾਰਿਆਂ ਨੇ ਹੰਢਾਇਆ, ਉਸ ਚੀਜ਼ ਦਾ ਸਾਰਿਆਂ ਨੂੰ ਬਹੁਤ, ਬਜ਼ੁਰਗਾਂ ਨੂੰ ਔਰ ਬੱਚਿਆਂ ਨੂੰ ਬਹੁਤ ਨੁਕਸਾਨ ਹੋਇਆ,
ਬਿਲਕੁਲ। ਜਿਹੜੇ ਹਿਸਾਬ ਨਾਲ এনवायरमेंਟ ਆ, ਗੰਧਲਾ ਹੀ ਹੋਈ ਜਾਂਦਾ ਬਾਹਰ।
ਗੰਦਲਾ ਹੋ ਰਿਹਾ ਹੈ। ਇਸ ਕਰਕੇ ਅਸੀਂ ਇਹ ਸ਼ੁਰੂਆਤ ਕਰੀ ਹੈ। ਇਹ ਸ਼ੁਰੂਆਤ ਨੂੰ ਸਾਰੇ ਇਹ ਨੌਜਵਾਨ ਹੀ ਕਰ ਸਕਦੇ ਨੇ, ਅਸੀਂ ਤਾਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਿਵੇਂ ਨੌਜਵਾਨ ਕਰਨਗੇ, ਬੂਟੇ ਲਾਣਗੇ, ਅਸੀਂ ਇਹਨਾਂ ਦਾ ਸਹਾਰਾ ਬਣਾਂਗੇ। ਨਾਲੇ ਉਹ ਬੂਟਿਆਂ ਨੂੰ ਦੇਖਣ ਦੀ ਵੀ ਅਸੀਂ ਆਪਣੀ ਡਿਊਟੀ ਬਣਾਉਂਦੇ ਹਾਂ ਵੀ ਉਸ ਚੀਜ਼ ਨੂੰ ਡਿਊਟੀ ਬਣਾ ਕੇ ਅਸੀਂ ਉਹਨਾਂ ਨੂੰ ਦੇਖ ਰੇਖ ਵੀ ਕਰਿਆ ਕਰਾਂਗੇ।
ਮਿੱਤਰ ਤਾਂ ਨਹੀਂ ਨਾਲ ਦੇ ਇਤਰਾਜ਼ ਕਰਨ ਲੱਗੇ, ਯਾਰ ਤੇਰਾ ਜਨਮ ਦਿਨ ਅਸੀਂ ਖਾ ਪੀ ਕੇ ਮਨਾਉਣਾ ਸੀਗਾ ਤੇ ਤੂੰ ਬੂਟੇ ਵੰਡਦੇ?
ਆ ਖੜੇ ਨੇ, ਪੁੱਛ ਲਓ ਜੀ।
ਨਹੀਂ ਜੀ ਨਹੀਂ, ਸਗੋਂ ਹੋਰ ਖੁਸ਼ੀ ਹੋਈ ਆ ਬੂਟੇ ਵੰਡ ਕੇ।
ਹਾਂ।
ਜਦ ਕਿ ਜੇ ਬਰਥਡੇ ਪਾਰਟੀ ਮਨਾਉਂਦੇ ਵੀ ਉਹਦੇ 'ਚ ਕੀ ਵੱਧ ਤੋਂ ਵੱਧ 4 ਘੰਟੇ ਇਕੱਠੇ ਰਹਿੰਦੇ, ਹੋਰ ਕੀ ਹੋਣਾ ਸੀ। ਪਰ ਇਹ ਬੂਟੇ ਲਾਉਣ ਨਾਲ ਮਤਲਬ ਕਾਫੀ ਆਪਾਂ ਨੂੰ ਸਾਰਿਆਂ ਨੂੰ ਫਾਇਦਾ ਹੋਣ ਵਾਲਾ ਜੀ।
ਬਿਲਕੁਲ ਜੀ, ਬਹੁਤ ਸ਼ੁਕਰੀਆ। ਸੋ ਦੋਸਤੋ, ਇਹ ਮਿੱਤਰ ਇਕੱਠੇ ਹੋ ਕੇ ਤੁਸੀਂ ਦੇਖ ਸਕਦੇ ਹੋ ਵੀ 7-8 ਹਜ਼ਾਰ ਦੇ ਕਰੀਬ ਇਹਨਾਂ ਨੇ ਬੂਟੇ ਵੰਡੇ ਨੇ। ਹਜੇ ਵੀ ਦੇਖ ਸਕਦੇ ਹੋ ਵੀ ਟਰਾਲੀ ਭਰੀ ਹੈ ਇਹਨਾਂ ਕੋਲੇ ਬੂਟਿਆਂ ਦੀ। ਇਹ ਨੌਜਵਾਨਾਂ ਦਾ ਉਤਸ਼ਾਹ, ਨੌਜਵਾਨਾਂ 'ਚ ਵੱਖਰੀ ਸੋਚ ਆ। ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ ਤਾਂ ਜੋ ਜਿੰਨੇ ਵੀ ਨੌਜਵਾਨ ਨੇ ਉਹ ਹੋਰ ਬੂਟੇ ਲਾ ਕੇ ਪੰਜਾਬ ਨੂੰ, ਸਾਡੇ ਭਾਰਤ ਨੂੰ ਹੋਰ ਸੋਹਣਾ ਤੇ ਹਰਿਆਵਲ ਹੋਵੇ। ਜਿਹੜੇ ਵੀ 75,000 ਦੇ ਕਰੀਬ ਸਰਹੰਦ ਰੋਡ ਤੋਂ ਬੂਟੇ ਪੱਟੇ ਗਏ ਨੇ, ਰੁੱਖ ਪੱਟੇ ਗਏ ਨੇ, ਉਹਨਾਂ ਦੀ ਕਿਤੇ ਨਾ ਕਿਤੇ ਭਰਪਾਈ ਹੋ ਸਕੇ। ਭਾਜੀ, ਮੁੰਡਿਆਂ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਆ?
ਬਹੁਤ ਵਧੀਆ ਲੱਗਿਆ ਵੀਰੇ।
ਹੂੰ
ਇਨਵਾਇਰਮੈਂਟ ਵਾਸਤੇ ਜ਼ਰੂਰੀ ਹੈ ਪੇੜ ਲਗਾਉਣੇ, ਕਿਉਂਕਿ ਹੁਣ ਵੱਢੇ ਜਾ ਰਹੇ ਪੇੜ।
ਹੂੰ
ਆਪਾਂ ਦੇਖ ਹੀ ਰਹੇ ਹਾਂ ਸਰਹੰਦ ਰੋਡ ਸਾਰਾ ਡਿਵੈਲਪ ਹੋ ਰਿਹਾ, ਪਰ ਡਿਵੈਲਪਮੈਂਟ ਦੇ ਨਾਲ ਨਾਲ ਪੇੜ ਵੀ ਲਾਉਣੇ ਜ਼ਰੂਰੀ ਹੈ।
ਹਾਂ, ਬਿਲਕੁਲ।
ਅਤੇ ਹੁਣ ਚਲੋ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਵੱਲੋਂ, ਸਾਨੂੰ ਵੀ ਜਗ੍ਹਾ ਜਿੰਨੀ ਕੁ ਮਿਲੇਗੀ ਅਸੀਂ ਲਾਵਾਂਗੇ ਆਪਣੇ ਵੱਲੋਂ।
ਹਾਂ, ਇਹਨਾਂ ਨੇ ਜਨਮ ਦਿਨ ਦੀ ਥਾਂ ਤੇ ਅੱਜ ਕੇਕ ਨਹੀਂ ਕੱਟਿਆ, ਪਰ ਇਹਨਾਂ ਨੇ ਰੁੱਖ ਬੂਟੇ ਵੰਡੇ ਆ।
ਅਤੇ ਬਹੁਤ ਬਹੁਤ ਧੰਨਵਾਦ। ਅੱਛਾ ਅੱਛਾ,
ਇਹਨਾਂ ਨੇ ਬਹੁਤ ਵਧੀਆ ਕੀਤਾ, ਰੱਬ ਇਹਨਾਂ ਨੂੰ ਉਮਰ ਲਗਾਵੇ ਤੇ ਬਹੁਤ ਬਹੁਤ ਵਧਾਈ
ਚਲੋ ਬਹੁਤ ਵਧੀਆ ਵੀਰੇ।
ਹਾਂ,
ਇਹਨਾਂ ਨੂੰ, ਬਹੁਤ ਬਹੁਤ। ਨਾਮ ਕੀ ਹੈ ਇਹਨਾਂ ਦਾ?
ਇਹ ਪ੍ਰਿੰਸ ਆ ਮੁੰਡਾ, ਜਨਮ ਦਿਨ।
ਪ੍ਰਿੰਸ ਦਾ ਜਨਮ ਦਿਹਾੜਾ ਹੈ ਅੱਜ।
ਹਾਂ
ਪ੍ਰਿੰਸ ਨੇ ਕੇਕ ਨਹੀਂ ਕੱਟਿਆ ਤੇ ਆਪਣੇ ਜਨਮ ਦਿਹਾੜੇ ਤੇ ਬੂਟੇ ਵੰਡੇ ਤੇ ਇਹਦੇ ਵੀ ਬੂਟਾ ਲੱਗੇ, ਅੱਗੇ ਲਗਾਵੇ ਰੱਬ।
ਹਾਂ, ਬੂਟੇ ਵੰਡੇ
ਲੱਗ ਰਹੇ ਆ, ਵੱਧ ਰਹੇ ਆ, ਫੁੱਲ ਰਹੇ ਆ ਤੇ ਪੇੜ ਲਗਾਓ, ਹਮੇਸ਼ਾ ਪੇੜ ਲੱਗੇ ਰਹਿਣਗੇ।
ਜੀ।
ਤੇ ਪੇੜ ਤੇ ਬਜ਼ੁਰਗਾਂ ਦੀ ਸੇਵਾ ਜ਼ਰੂਰ ਕਰੋ, ਕਿਉਂਕਿ ਛਤਰ ਛਾਇਆ ਹੈ ਮਾਂ ਬਾਪਾਂ ਦੀ ਸਿਰ, ਬੱਚਿਆਂ ਦੇ ਸਿਰ ਤੇ।
ਬਹੁਤ ਬਹੁਤ ਸ਼ੁਕਰੀਆ।
ਤੇ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਇਹ ਮੁੰਡਿਆਂ ਨੇ ਉਪਰਾਲਾ ਸੋਹਣਾ ਕੀਤਾ ਜੀ।
ਹਾਂਜੀ, ਬਹੁਤ ਵਧੀਆ ਉਪਰਾਲਾ ਜੀ।
ਉਪਰਾਲਾ ਕਿਵੇਂ ਲੱਗਿਆ ਮੁੰਡਿਆਂ ਦਾ?
ਸਭ ਤੋਂ ਦਰਖਤ ਲੱਗੇ ਵੇ ਸਾਰੇ, ਹਰਿਆਲੀ ਆਊਗੀ ਇਹਦੇ ਨਾਲ, ਪ੍ਰਦੂਸ਼ਣ ਖਤਮ ਹੋਊਗਾ ਜੀ ਸਾਰਾ ਕੁਛ।
ਹਾਂ,
ਹਾਂ, ਇਹ ਬਹੁਤ ਵਧੀਆ ਉਪਰਾਲਾ ਜੀ ਇਹਦਾ ਬਹੁਤ।
ਬਹੁਤ ਸ਼ੁਕਰੀਆ। ਕਿਵੇਂ ਲੱਗਿਆ ਜੀ ਮੁੰਡਿਆਂ ਦਾ ਉਪਰਾਲਾ ਜੀ?
ਬਹੁਤ ਵਧੀਆ ਲੱਗਿਆ ਜੀ ਵੀਰ ਜੀ।
ਤੇ ਅੱਜ ਕਹਿੰਦੇ ਮੁੰਡੇ ਦਾ ਜਨਮ ਦਿਨ ਸੀਗਾ ਤੇ ਉਹਨਾਂ ਨੇ ਬੂਟੇ ਵੰਡ ਕੇ ਜਨਮ ਦਿਨ ਮਨਾਇਆ।
ਵਾਹ ਜੀ, ਬਹੁਤ ਵਧੀਆ ਗੱਲ ਹੈ ਜੀ।
ਹਾਂ,
ਲੋਕ ਰੁੱਖ ਕੱਟਣ ਤੇ ਆ ਰਹੇ ਆ, ਆਪਾਂ ਜਿਹੜਾ ਰੁੱਖ ਲਗਾਵਾਂਗੇ ਤਾਂ ਵਧੀਆ, ਅੱਛਾ ਕੰਮ ਹੈ, ਬਹੁਤ ਅੱਛਾ।
ਰੁੱਖ ਲਾਈਏ। ਹਾਂ,
ਅੱਜ ਕੱਲ੍ਹ ਹਰ ਇੱਕ ਨੂੰ ਇੱਦਾਂ ਦਾ ਹੀ ਉਪਰਾਲਾ ਕਰਨਾ ਚਾਹੀਦਾ ਹੈ।
ਬਿਲਕੁਲ ਜੀ,
ਅਸੀਂ ਵੀ ਇਹੀ ਚਾਹੁੰਦੇ ਹਾਂ, ਤਾਂ ਹੀ ਤੁਹਾਡੇ ਤੋਂ ਸੇਵਾ ਲੈਣ ਆਏ ਅਸੀਂ। ਠੀਕ ਹੈ ਜੀ, Thank you ਜੀ।
ਬਹੁਤ ਸ਼ੁਕਰੀਆ।